ਕਾਲ ਕੋ ਦੂਤ ਭੇਜਬੋ ਜੋ ਹਉ ਕ੍ਰਿਸ਼ਨ ਹਉ ਕਥਨੰ ਦੋਹਰਾ।
ਸੰਗਰਾਲ ਸੀ ਇੱਕ, ਉਹਨੂੰ ਦੂਤ ਭੇਜਿਆ, ਕਹਿੰਦੇ ਕ੍ਰਿਸ਼ਨ ਮੈਂ, ਤੂੰ ਕਿਵੇਂ ਕ੍ਰਿਸ਼ਨ ਬਣ ਗਿਆ? ਇਹ ਤਾਂ ਜੰਗ ਸੁਣ ਲਓ।
ਦੋ ਭਰਾਤ ਅਤ ਸੁਖ ਕਰਤ।
ਕ੍ਰਿਸ਼ਨ ਤੇ ਬਲਭੱਦਰ ਦੋਵੇਂ ਸ਼ਰਾਬ ਦੇ ਰੱਜੇ ਸੁੱਖ ਕਰਦੇ ਆ।
ਨਿਜ ਗ੍ਰਹਿ ਪਹੁੰਚੇ ਆਏ।
ਆਪਦੇ ਘਰ ਚ ਦਵਾਰਕਾ ਚ ਆ ਪਹੁੰਚੇ।
ਪੌਡਰੀਕ ਕੀ ਇੱਕ ਕਥਾ।
ਪੁੰਡਰੀਕ ਰਾਜੇ ਦੀ ਕਥਾ ਹੈ, ਉਹ ਕਹਿ ਕੇ ਸੁਣਾਉਂਦੇ ਹਾਂ ਅਸੀਂ।
ਸੋ ਮੈਂ ਕਹਿਤ ਸੁਨਾਏ। ਸਵਈਆ ਦੂਤ ਸਿਗਾਲ ਪਠਿਓ ਹਰ ਕਉ।
ਸੰਗਰਾਲ ਨੇ ਰਾਜੇ ਨੇ ਇਹ ਹਰਿਕ੍ਰਿਸ਼ਨ ਨੂੰ ਦੂਤ ਭੇਜਿਆ,
ਕਹੈ ਹਉ ਹਰ ਹਉ ਤੋਹਿ ਕਿਉ ਕਹਿਵਾਇਓ।
ਕਹਿੰਦੇ ਤੂੰ ਕਿਉਂ ਹਰੀ ਕਹਾਉਣਾ, ਮੈਂ ਹਰੀ ਤਾਂ। ਇਹ ਕਹਿੰਦਾ ਤੂੰ ਨਹੀਂ ਕਹਾ ਸਕਦਾ, ਜਿਵੇਂ ਜਲੇ ਹਰਨਾਕਸ਼ ਥਲੇ ਹਰਨਾਕਸ਼ ਬਣਦਾ ਸੀ। ਚਲੋ
ਪੇਖ ਸੋ ਕਰ ਦੂਰ ਸਭੈ।
ਕਹਿੰਦੇ ਆਪਦਾ ਕ੍ਰਿਸ਼ਨ ਵਾਲਾ ਭੇਸ ਸਾਰਾ ਦੂਰ ਕਰਦੇ, ਆ ਜਿਹੜੇ ਖੱਟੇ ਲੀੜੇ ਆ ਲਾਹ ਦੇ ਹੁਣ,
ਕਬ ਸਿਆਮ ਅਬੈ ਜੋ ਤੈਂ ਭੇਖ ਬਨਾਇਓ।
ਜਿਹੜਾ ਤੇ ਭੇਖ ਬਣਾਇਆ ਨਾ ਅਵਤਾਰਾਂ ਵਾਲਾ ਉਹ ਲਾਹ ਦੇ ਸਾਰਾ।
ਤੂੰ ਰੇ ਗੁਆਰ ਹੈ ਗੋਕਲ ਨਾਥ।
ਤੂੰ ਕਹਿੰਦੇ ਗਵਾਲਾ ਹੈ, ਗੋਕਲ ਦਾ ਨਾਥ ਹੈ,
ਕਹਾਵਤ ਹੈ ਡਰ ਤੋਹੇ ਨ ਆਇਓ।
ਤੈਨੂੰ ਡਰ ਨਹੀਂ ਆਉਂਦਾ, ਗੋਕਲ ਦਾ ਨਾਥ ਕਹਾਉਣਾ ਗਵਾਲਾ ਹੋ ਕੇ।
ਤੈਂ ਰੇ ਕਹੇ ਦੂਤ ਕੋ ਮਾਨ ਕਹਿਓ।
ਜਾਂ ਤਾਂ ਦੂਤ ਦਾ ਕਿਹਾ ਮੰਨ ਕੇ,
ਨਹੀਂ ਪੇਖ ਹਉ ਲੀਨੇ ਸਭੈ ਦਲ ਆਇਓ।
ਨਹੀਂ ਤਾਂ ਵੇਖ ਮੈਂ ਹੁਣ ਸਾਰਾ ਦਲ ਲੈ ਕੇ ਆਉਣਾ ਤੇਰੇ ਤੇ ਚੜ੍ਹ ਕੇ।
ਸੋਰਠਾ ਕ੍ਰਿਸ਼ਨ ਨਾ ਮਾਨੀ ਬਾਤ।
ਕ੍ਰਿਸ਼ਨ ਨੇ ਗੱਲ ਹੀ ਨਾ ਮੰਨੀ ਇਹਦੀ,
ਜੋ ਤਹ ਦੂਤ ਉਚਾਰਿਓ।
ਜਿਹੜੀ ਉਹਦੇ ਦੂਤ ਨਾਲ ਆ ਕੇ ਦੱਸੀ।
ਕਹੀ ਜਾਏ ਤਿਨ ਬਾਤ।
ਕ੍ਰਿਸ਼ਨ ਨੂੰ ਜਾਗੋ ਸੰਗਰਾਲ ਰਾਜੇ ਨੂੰ ਕਹਿ ਦਿੱਤੀ ਗੱਲ, ਆਪ ਹੀ ਚੜ੍ਹ ਕੇ ਆ ਗਿਆ ਰਾਜਾ।
ਪਤ ਆਪਨ ਚੜ ਆਇਓ। ਸਵਈਆ ਕਾਂਸੀ ਕੇ ਭੂਪਤ ਆਦਿਕ ਭੂਪਨ।
ਕਾਂਸੀ ਆਦਿਕਾਂ ਦੇ ਰਾਜੇ ਜਿੰਨੇ ਸੀ
ਕਉ ਸ੍ਰਿਗਲ ਹੈ ਸੈਨ ਬਨਾਇਓ।
ਉਹ ਸੰਗਰਾਲ ਨੇ ਸਾਰਿਆਂ ਰਾਜਿਆਂ ਦੀ ਫੌਜ ਬਣਾ ਲਿਆਂਦੀ।
ਸ੍ਰੀ ਬਿਰਜਨਾਥ ਇਤਾ ਆਤ ਹੀ।
ਇੱਧਰ ਕ੍ਰਿਸ਼ਨ ਜੀ ਨੇ ਅਤਿਅੰਤ
ਮੁਸਲੀ ਧਰ ਆਦਿਕ ਸੈਨ ਬੁਲਾਇਓ।
ਸਾਰੀ ਫੌਜ ਬੁਲਾ ਲਈ ਜਾਦੂਆਂ ਦੀ,
ਜਾਦਵੀ ਔਰ ਸਭੈ ਸੰਗ ਲੈ।
ਸਾਰੇ ਜਾਦੂਆਂ ਨੂੰ ਨਾਲ ਲੈ ਕੇ।
ਹਰਸੋਂ ਹਰ ਜੁੱਧ ਮਚਾਵਨੇ ਆਇਓ।
ਉਹ ਹਰੀ ਬਣਿਆ ਸੀ ਨਾ ਕ੍ਰਿਸ਼ਨ ਸੰਗਰਾਲ, ਜਿਵੇਂ ਨਾਨੂ ਪੰਡਤ ਕਹਾਉਂਦਾ ਸੀ ਨਾਨਕ, ਭਵਿੱਖ ਪੁਰਾਣ ਪੜ੍ਹ ਕੇ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਤੁਸੀਂ ਨਹੀਂ ਗੁਰੂ ਨਾਨਕ, ਮੈਂ ਗੁਰੂ ਨਾਨਕ ਹੈ। ਕਿਉਂ ਆ ਗਏ ਆਪੋ ਵਿੱਚ ਮੁਕਾਬਲੇ।
ਆਏ ਦੋਹੋਂ ਦਿਸਦੇ ਪ੍ਰਗਟੇ ਭਟ।
ਦੋਹਾਂ ਪਾਸਿਓਂ ਸੂਰਮੇ ਪ੍ਰਗਟ ਹੋ ਗਏ।
ਇਉਂ ਕਹਿ ਕਹਿ ਕਬ ਸਿਆਮ ਸੁਨਾਇਓ।
ਇਉਂ ਕਹਿ ਕੇ ਕਵੀ ਸਿਆਮ ਨੂੰ ਸੁਣਾਇਆ ਹੈ।
ਸੋਈਆ ਸੈਨ ਜਬੈ ਦੋਹੋਂ ਓਰਨ ਕੀ।
ਦੋਹਾਂ ਤਰਫਾਂ ਦੀ ਜਦੋਂ ਫੌਜ
ਸੋ ਦਈ ਜਬ ਆਪਸ ਬੀਚ ਦਿਖਾਈ।
ਜੋ ਆਪੋ ਵਿੱਚ ਦਿਖਾਈ ਦਿੱਤੀ, ਅੰਦਰ ਪ੍ਰਕਾਸ਼ ਸੀ ਕਿ ਮਾਰੋ
ਹਾਂਜੀ ਹਾਂਜੀ।
ਕਰ ਲਿਆ ਪਾਠ,
ਮਨ ਹਮ ਪਰਲੈ ਦਿਨ ਕੇ।
ਮਾਨੋ ਪਰਲੋਂ ਤੇ ਦਿਨ ਦਾ ਬੱਦਲ ਆ ਜਿਹੜਾ ਅਬਾਰੜਾ।
ਉਮੜੇ ਦੋ ਇਉ ਉਪਮਾ ਜੀ ਆਈ।
ਆਏ ਮੁੰਡੇ ਫੌਜਾਂ ਲੈ ਕੇ ਸਾਡੇ ਜੀ ਚ ਉਪਮਾ ਆਈ ਹੈ।
ਬਾਹਰ ਹੋਇ ਬਿਰਜ ਨਾਇਕ ਸੈਨ ਤੇ।
ਕ੍ਰਿਸ਼ਨ ਜੀ ਬਾਹਰ ਨਿਕਲ ਆਏ ਫੌਜ ਤੋਂ ਬਿਰਜ ਚੋਂ।
ਸੈਨ ਦਹੂੰ ਇਹ ਬਾਤ ਸੁਨਾਈ।
ਦੋਹਾਂ ਫੌਜਾਂ ਨੂੰ ਇਹ ਗੱਲ ਸੁਣਾ ਦਿੱਤੀ।
ਠਾਂਡੇ ਰਹਿ ਦੋ ਸੈਨ ਦੋ ਹਮ।
ਦੋਹਾਂ ਪਾਸਿਆਂ ਦੀ ਫੌਜ ਵੀ ਖੜੀ ਰਹੋ, ਲੜੋ ਨਾ।
ਮਾਂਡ ਹੈ ਯਾ ਭੂਏ ਬੀਚ ਲੜਾਈ।
ਇਹ ਧਰਤੀ ਤੇ ਇਹ ਵੀ ਕ੍ਰਿਸ਼ਨ ਕਹਾਉਂਦਾ, ਮੈਂ ਵੀ ਕ੍ਰਿਸ਼ਨ ਹਾਂ, ਕਹਿੰਦੇ ਆਪੋ ਵਿੱਚ ਹੀ ਲੜਾਈ ਕਰਦੇ ਹਾਂ ਅਸੀਂ।
ਸੋਈਆ ਯਾ ਘਨਸਿਆਮ ਕਹਾ ਯੋ ਸੁਨੋ ਸਭ।
ਇਉਂ ਕ੍ਰਿਸ਼ਨ ਨੇ ਜਦੋਂ ਕਿਹਾ ਨਾ ਸਾਰਿਆਂ ਜਾਦਵਾਂ ਨੂੰ,
ਮੈਂ ਹੋਤੇ ਤੈਂ ਘਨਸਿਆਮ ਕਹਾਇਓ।
ਕਹਿੰਦਾ ਮੇਰੇ ਹੁੰਦਿਆਂ ਤੂੰ ਕ੍ਰਿਸ਼ਨ ਕਹਾਉਣਾ, ਕਿ ਨਾਂ ਦਾ ਰੌਲਾ ਸਾਰਾ।
ਯਾਹੀਂ ਤੇ ਸੈਨ ਸਿਗਾਰ ਲੈ ਆਇਓ ਹੈ।
ਇਸੇ ਕਰਕੇ ਸੰਗਰਾਲ ਫੌਜ ਲੈ ਕੇ ਆਏ ਨਾ ਮੇਰੇ ਤੇ,
ਹਉ ਹੂੰ ਤਬੈ ਦਲ ਲੈ ਸੰਗ ਧਾਇਓ।
ਤੇ ਮੈਂ ਵੀ ਤਾਂਹੀਓ ਦਲ ਲੈ ਕੇ ਦੌੜਿਆ ਹਾਂ।
ਕਾਹੇ ਕੋ ਸੈਨ ਲੜੈ ਦੋ ਆਪ ਮੈਂ।
ਇਸ ਕਰਕੇ ਫੌਜ ਨਾਲ ਲੜੋ ਆਪੋ ਵਿੱਚ ਹੀ ਦੋਹਾਂ।
ਕੌਤਕ ਦੇਖਾਉ ਠਾਂਡ ਸੁਨਾਇਓ।
ਤੁਸੀਂ ਦੋਵੇਂ ਕ੍ਰਿਸ਼ਨ ਅਸੀਂ ਬਣੇ ਲੜਦੇ ਆਂ, ਇਹ ਤਮਾਸ਼ਾ ਵੇਖੋ ਕਹਿੰਦੇ।
ਸਿਆਮ ਭਨੈ ਲਰਬੋ ਰਨ ਮੈਂ।
ਉਸ ਵੇਲੇ ਕਲਗੀਧਰ ਜੀ ਕਹਿੰਦੇ ਲੜਨ ਵਾਸਤੇ ਜੰਗ 'ਚ
ਹਮਰੋ ਅਰ ਯਾਹੀ ਹੀ ਕੋ ਬਨ ਆਇਓ।
ਇਹ ਸੰਗਰਾਲ ਦਾ ਤੇ ਕ੍ਰਿਸ਼ਨ ਜੀ ਕਹਿੰਦੇ ਮੇਰਾ ਹੀ ਬਣਿਆ ਹੁੰਦਾ, ਦੋਵੇਂ ਜੀ ਕ੍ਰਿਸ਼ਨ ਬਣੇ ਆ ਅਸੀਂ।
ਦੋਹਰਾ ਮਾਨ ਬਾਤ ਠਾਂਡੇ ਰਹੈ।
ਸਾਰੇ ਗੱਲ ਮੰਨ ਕੇ ਖੜੇ ਹੋ ਗਏ।
ਸੈਨ ਦੋ ਤਜ ਕ੍ਰੁੱਧ।
ਦੋਹਾਂ ਤਰਫਾਂ ਦੀ ਫੌਜਾਂ ਨੂੰ ਗੁੱਸਾ ਛੱਡ ਦਿੱਤਾ।
ਦੋ ਹਰਿ ਆਵਤ ਭੈ।
ਦੋਵੇਂ ਰੱਬ ਬਣੇ ਸੀ ਜਿਹੜੇ ਆ ਗਏ,
ਹਰ ਸਮਾਨ ਹਿਤ ਜੁੱਧ।
ਹਰੀ ਦੇ ਸਮਾਨ ਇੱਕੋ ਜਿਹੇ ਜੰਗ ਵਾਸਤੇ।
ਸਵਈਆ ਆਏ ਹੈ ਮਤ ਕਰੀ ਜਾਂਦੋਏ।
ਇਹ ਜਿਵੇਂ ਮਸਤ ਹਾਥੀ ਆਉਂਦੇ ਨੇ ਐ ਆ ਗਏ। ਇਹ ਦਰਬਾਰੀ ਦਾਸ ਤੇ ਸੰਤ ਈਸ਼ਰ ਸਿੰਘ ਕਲੇਰਾ ਵਾਲੇ ਦਾ ਵੀ ਆਪੋ ਵਿੱਚ ਹੀ ਇਸ ਪ੍ਰਕਾਰ ਦਾ ਥੋੜਾ ਵਾਲਾ ਥਾਂ ਤਾਂ ਹੋਈ ਸੀ। ਚਲੋ
ਲਰਬੈ ਕੋ ਸਿੰਘ ਦੋ ਜਨ ਆਏ।
ਮਾਨੋ ਦੋ ਸ਼ੇਰ ਹੀ ਲੜਨ ਵਾਸਤੇ ਆਏ ਹੈ।
ਅੰਤਕ ਅੰਤ ਸਮੈ ਜਨ ਈਸ।
ਅੰਤ ਦੇ ਸਮੇਂ ਜਾਣੀ ਅੰਤਕ ਧਰਮ ਰਾਜਾ ਤੇ ਸ਼ਿਵ ਜੀ
ਸਪਛ ਮਨੋ ਗਿਰ ਜੂਝਨ ਧਾਏ।
ਤੇ ਅਥਵਾ ਸਹਿਤ ਖੰਭਾਂ ਦੇ ਪਹਾੜ ਹੀ ਜੰਗ ਕਰਨ ਵਾਲੇ ਲੜਨ ਵਾਸਤੇ ਧਾਵਾ ਕੀਤਾ ਹੈ।
ਕਹਿ ਦੋ ਮੇਘ ਪਰਲੈ ਦਿਨ ਕੇ।
ਤੇ ਅਥਵਾ ਪੜ ਲੋ ਦਿੰਦੇ ਦੋ ਬੱਦਲ ਹੀ ਆ ਗਏ ਹੈ।
ਨਿਧ ਨੀਰ ਦੋ ਕਿਦੋ ਕ੍ਰੋਧ ਬਢਾਏ।
ਮਾਨੋ ਸਮੁੰਦਰ ਹੀ ਦੋਵੇਂ ਕ੍ਰੋਧ ਬਣ ਕੇ ਉਛਲ ਰਹੇ ਹੈ।
ਮਨ ਰੁਦਰਹ ਕ੍ਰੋਧ ਭਰੇ।
ਮਾਨੋ ਗੁੱਸਾ ਹੀ ਰੁਦਰ ਭਰਿਆ ਹੋਏ ਹੈ।
ਦੋ ਹੈ ਮਨ ਮੈਂ ਲਖ ਯਉ ਕਬ ਪਾਏ।
ਇਉਂ ਦੋ ਰੁਦਰ ਬਣ ਕੇ ਆਏ ਹੈ। ਮਹਾਰਾਜ ਸਾਹਿਬ ਕਹਿੰਦੇ ਉਹ ਮਨ ਚ ਜਾਣਿਆ ਜਾਂਦਾ ਹੈ,
ਕਬਿਤ ਜੈਸੇ ਜੈਸੇ ਝੂਠ ਸਾਚ ਸੋ।
ਜਿਵੇਂ ਝੂਠ ਦੇ ਤੇ ਸੱਚ ਦਾ ਮੁਕਾਬਲਾ ਹੋਵੇ,
ਪਖਾਨ ਜੈਸੇ ਕਾਚ ਸੋ।
ਜਿਸ ਪ੍ਰਕਾਰ ਪੱਥਰ ਦਾ ਤੇ ਕੱਚ ਦਾ ਮੁਕਾਬਲਾ ਹੋਵੇ,
ਔ ਪਾਰਾ ਜੈਸੇ ਆਂਚ ਸੋ।
ਜਿਵੇਂ ਪਾਰਾ ਆਂਚ ਸੇਕ ਨਾਲ ਅੱਗ ਦੀ ਨਾਲ ਉੱਡ ਜਾਂਦਾ, ਜਿਵੇਂ
ਪਤਊਆ ਜਿਉ ਲਹਿਰ ਸੋ।
ਜਿਸ ਪ੍ਰਕਾਰ ਪੱਤੇ ਲਹਿਰ ਦੇ ਨਾਲ ਪਾਸੇ ਇਕੱਠੇ ਹੋ ਜਾਂਦੇ ਹੈ, ਜਿਵੇਂ ਗਿਆਨ ਦੇ ਨਾਲ ਮੋਹ ਉੱਡ ਜਾਂਦਾ ਹੈ।
ਜੈਸੇ ਗਿਆਨ ਮੋਹ ਸੋ। ਵਿਵੇਕ ਜੈਸੇ ਦਰੋਹ ਸੋ।
ਵਿਵੇਕੀ ਪੁਰਖ ਜਿਹੜਾ ਹੈ ਜੀਵੀ ਦੀ ਏਕਤਾ ਵਾਲਾ ਬੈਰ ਛੱਡ ਦਿੰਦਾ, ਜਿਵੇਂ
ਤਪਸੀ ਦਿਜ ਦਰੋਹ ਸੋ।
ਤਪਸੀ ਤਪਸੀ ਜਿਹੜਾ ਹੈ ਉਹਨੂੰ ਬ੍ਰਾਹਮਣ ਬੈਰ ਕਰਨ ਵਾਲੇ ਤਪਸੀ ਸ਼ਰਾਪ ਦੇਣ ਲੱਗੇ ਸੀ ਨਾ ਆਪਣੇ ਅਮਰੀਕ ਰਾਜੇ ਨੂੰ, ਬੈਰ ਦੇ ਨਾਲ ਦੁਰਵਾਸ਼ਾ ਰਿਸ਼ੀ ਤੇ ਸੁਦਰਸ਼ਨ ਚੱਕਰ ਜਿਵੇਂ ਗਿਆ ਸੀ।
ਅਨਰ ਜੈਸੇ ਨਰ ਸੋ,
ਅਨਰ ਜਿਹੜਾ ਖੁਸਰਾ ਜਿਵੇਂ ਪੁਰਖ ਦੇ ਨਾਲ,
ਲਾਜ ਜੈਸੇ ਕਾਮ ਸੋ,
ਕਾਮੀ ਆਦਮੀ ਜਿਵੇਂ ਲੱਜਿਆ ਨਹੀਂ ਹੁੰਦੀ ਆਪੋ ਵਿੱਚ ਮੁਕਾਬਲਾ ਹੋਵੇ ਤਾਂ,
ਸੋ ਸੀਤ ਜੈਸੇ ਘਾਮ ਸੋ,
ਪਾਲਾ ਜਿਵੇਂ ਗਰਮੀ ਨਾਲ ਮੁਕਾਬਲਾ ਹੁੰਦਾ ਹੈ,
ਔ ਪਾਪ ਰਾਮ ਨਾਮ ਸੋ,
ਜਿਵੇਂ ਨਾਮ ਦੇ ਨਾਲ ਪਾਪ ਦਾ ਮੁਕਾਬਲਾ ਹੋਵੇ,
ਅਸ਼ਰ ਜੈਸੇ ਸ਼ਰ ਸੋ,
ਜਿਵੇਂ ਨਿਰਛਲ ਪੁਰਖ ਦੇ ਨਾਲ ਛਲੀਆ ਆ ਕੇ ਲੜੇ,
ਸੂਮਤਾ ਜਿਉ ਦਾਨ ਸੋ,
ਜਿਵੇਂ ਦਾਨੀ ਆਦਮੀ ਨਾਲ ਸੂਮ ਆਦਮੀ ਮੁਕਾਬਲਾ ਕਰੇ,
ਜਿਉ ਕ੍ਰੋਧ ਸਨਮਾਨ ਸੋ,
ਜਿਵੇਂ ਸਤਿਕਾਰ ਕਰਨ ਵਾਲਿਆਂ ਨਾਲ ਕ੍ਰੋਧ ਦਾ ਮੁਕਾਬਲਾ ਕਰੇ, ਅੱਗੋਂ ਸੜ ਕੇ ਪਵੇ ਅੱਗੋਂ।
ਸੋ ਸਿਆਮ ਕਬ ਐਸੇ ਆਏ ਭਿਰਿਓ ਹਰ ਹਰ ਸੋ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਐ ਹਰੀ ਦੇ ਨਾਲ ਸੰਗਰਾਲ ਦੈਤ ਹਰ ਬਣ ਕੇ ਆ ਭਿੜਿਆ।
ਸੋਈ
ਇੰਨੇ ਸਾਰੇ ਦ੍ਰਿਸ਼ਟਾਂਤ ਇੱਕ ਇੱਕ ਵਿੱਚ ਸਵਈਏ ਚ ਦਿੱਤੇ ਕਵਿਤ ਚ।
ਕਵਿਤ ਹੈ।
ਚਲੋ ਜੀ,
ਸਵਈਆ ਜੁੱਧ ਭਇਓ ਅਤ ਹੀ ਸੋ ਤਹਾਂ,
ਜਦੋਂ ਐਸਾ ਜੰਗ ਹੋਇਆ ਬੜਾ ਭਾਰੀ,
ਤਬ ਸ੍ਰੀ ਬਿਰਜ ਨਾਇਕ ਚੱਕਰ ਸੰਭਾਰਿਓ।
ਕ੍ਰਿਸ਼ਨ ਜੀ ਨੇ ਸੁਦਰਸ਼ਨ ਚੱਕਰ ਸੰਭਾਲ ਲਿਆ।
ਮਾਰਤ ਹਉ ਤੋਏ ਏ ਰੇ ਸਿਗਰਾਲ ਮੈਂ,
ਹੇ ਸੰਗਰਾਲ, ਤੈਨੂੰ ਮੈਂ ਮਾਰਦਾ, ਗਿੱਦੜ ਐ ਤੂੰ।
ਸਿਆਮ ਭਨੈ ਇਮ ਸਿਆਮ ਪਚਾਰਿਓ।
ਇਹ ਪੁਕਾਰਿਆ ਬੰਗਾਰ ਕੇ ਸ਼ਾਮ, ਗੁਰੂ ਕਲਗੀਧਰ ਜੀ ਕਹਿੰਦੇ ਸ਼ਿਆਮ ਕ੍ਰਿਸ਼ਨ ਨੇ ਬੰਗਾਰਿਆ।
ਸ਼ੋਰ ਸੁਦਰਸ਼ਨ ਦੇਤ ਭਇਓ, ਸਿਰ ਸੱਤਰ ਕੋ ਮਾਰ ਜੁਦਾ ਕਰ ਡਾਰਿਓ।
ਸੁਦਰਸ਼ਨ ਚੱਕਰ ਛੱਡਿਆ ਇਹਦੇ ਉੱਤੇ, ਝਾਟੀ ਸੰਗਰਾਲ ਦਾ ਸਿਰ ਕੱਟ ਕੇ ਜੁਦਾ ਕਰਕੇ ਸਿੱਟ ਦਿੱਤਾ।
ਮਾਨਹੁ ਕੁਮਾਰ ਲੈ ਤਾਗਹਿ ਕੋ,
ਮਾਨੋ ਸਾਹਿਬ ਜੀ ਘੁਮਿਆਰ ਨੂੰ ਲੈ ਕੇ ਤਾਗਾ
ਚੱਕ ਤੇ ਫੁਨ ਬਾਸਨ ਕਾਟ ਉਤਾਰਿਓ।
ਚੱਕ ਦੇ ਤੋਂ ਬਾਸਨ ਘੜਾ ਬਣਿਆ, ਕੱਟ ਕੇ ਪਾਸੇ ਲਾ ਲਿਆ। ਐ ਸਿਰ ਕੱਟ
ਦੇਖ ਤ੍ਰਿਗਾਲ ਹਨਿਓ ਰਨ ਮੈਂ,
ਜਦੋਂ ਜੰਗ 'ਚ ਵੇਖਿਆ ਸੰਗਰਾਲ ਦੈਂਤ ਮਾਰਿਆ ਗਿਆ।
ਇੱਕ ਕਾਂਸੀ ਕੋ ਭੂਪ ਹੁਤੋ ਸੋ ਧਾਇਓ।
ਕਾਂਸੀ ਦਾ ਰਾਜਾ ਸੀ, ਕ੍ਰਿਸ਼ਨ ਦੇ ਮੁਕਾਬਲੇ 'ਚ ਦੌੜ ਕੇ ਆਇਆ।
ਸ੍ਰੀ ਬਿਰਜਨਾਥ ਸੋ ਸਿਆਮ ਭਨੈ,
ਕ੍ਰਿਸ਼ਨ ਜੀ ਦੇ ਨਾਲ ਕਲਗੀਧਰ ਜੀ ਕਹਿੰਦੇ ਆ ਬਹੁਤ ਸਾਰਾ ਜੰਗ ਮਚਾਉਣਾ ਕੀਤਾ।
ਆਤ ਹੀ ਤੇ ਆਏ ਕਾ ਜੁੱਧ ਮਚਾਇਓ। ਮਾਰ ਮਚੀ
ਇਹ ਇੱਥੇ ਹੀ ਫਿਰਦੇ ਆ ਆਪਣੇ ਸ੍ਰੀਮਾਨ ਪਜਾਮੇ ਪਜੂਮੇ ਪਾਈ, ਬੂਟ ਪਾਈ ਫਿਰਦੇ।
ਆ ਜਾਂਦੇ ਹਲੇ ਹਲ ਜਾਣਗੇ ਜੀ। ਮਾਰ ਮਚੀ ਅਤ ਜੋ ਤੇ ਠਾਂ,
ਬਹੁਤ ਸਾਰੀ ਮਾਰ ਮਚੀ ਜਦੋਂ
ਹਲੇ ਮਕਾਨ ਚੱਲਿਆ। ਸੋ ਤਵੈ ਤੇ ਸਿਆਮ ਜੂ ਚੱਕਰ ਚਲਾਇਓ।
ਉਸ ਵੇਲੇ ਕ੍ਰਿਸ਼ਨ ਜੀ ਨੇ ਸੁਦਰਸ਼ਨ ਚੱਕਰ ਚਲਾਇਆ ਕਾਂਸੀ ਵਾਲੇ ਰਾਜੇ ਨੂੰ।
ਜਿਉ ਅਰ ਆਗਲ ਕੋ ਕਟਿਓ ਸੀਸ,
ਜਿਵੇਂ ਅਗਲੇ ਦੁਸ਼ਮਣ ਸੰਗਰਾਲ ਦਾ ਸਿਰ ਵੱਢਤਾ ਸੀ ਨਾ, ਇਵੇਂ ਕਾਂਸੀ ਦੇ ਰਾਜ ਦਾ ਵੀ ਸਿਰ ਕੱਟ ਕੇ ਸੁੱਟਤਾ ਕ੍ਰਿਸ਼ਨ ਜੀ ਨੇ।
ਤੇ ਬਿਦ ਜਾਹੀ ਕੋ ਕਾਟ ਗਿਰਾਇਓ। ਸ੍ਰੀ ਬਿਰਜ ਨਾਇਕ ਜੂ ਜਬ ਇਹ ਦੋ,
ਇਸ ਤਰ੍ਹਾਂ ਦੋ ਰਾਜੇ ਜਦੋਂ ਮਾਰਤੇ ਭਗਵਾਨ ਨੇ, ਉਹ ਫੌਜ ਦੇ ਦੇਖਦਿਆਂ ਗੁੱਸੇ ਨਾਲ ਮਾਰ ਦਿੱਤੇ।
ਸੈਨ ਕੇ ਦੇਖਤ ਕੋਪ ਸੰਘਾਰੇ। ਫੂਲ ਭਈ ਮਨ ਸਭਨਨ ਕੇ, ਫੂਲ ਭਈ ਮਨ ਸਭਨਨ ਕੇ,
ਨਹੀਂ, ਸਾਰਿਆਂ ਦੇ ਮਨ ਫੁੱਲ ਗਏ ਉਸ ਵੇਲੇ।
ਤਬ ਬਾਜ ਉਠੀ ਸਹਿਨਾਏ ਨਗਾਰੇ।
ਸ਼ਰਨਾਈਆਂ ਨਗਾਰੇ ਖੁਸ਼ੀਆਂ ਦੇ ਫੂਕ ਲਵੇ,
ਹਾਂਜੀ।
ਫੁੱਲ ਗਏ ਮਨ।
ਔਰ ਜਿਤੇ ਅਰ ਵੀਰ ਹੋਤੇ,
ਜਿੰਨੇ ਹੋਰ ਦੁਸ਼ਮਣ ਸੂਰਮੇ ਸੀ ਆਪੋ ਆਪਣੇ ਘਰੀਂ ਚਲੇ ਗਏ ਜੰਗ ਵੇਖ ਕੇ।
ਸਭ ਆਪਣੇ ਆਪਣੇ ਧਾਮ ਸਿਧਾਰੇ। ਫੂਲ ਪਰੇ ਨਭ ਮੰਡਲ ਤੇ,
ਆਕਾਸ਼ ਮੰਡਲ ਤੋਂ ਦੇਵਤਿਆਂ ਨੂੰ ਫੁੱਲ ਵਰਖਾਏ।
ਘਣ ਜਿਉ ਘਣ ਸਿਆਮ ਪੈ ਸਿਆਮ ਉਚਾਰੇ।
ਗੁਰੂ ਕਲਗੀਧਰ ਜੀ ਕਹਿੰਦੇ ਜਿਵੇਂ ਬੱਦਲ ਵਰਖਾ ਹੁੰਦੀ ਐ, ਫੁੱਲਾਂ ਦੀ ਵਰਖਾ ਹੋਈ।
ਇਸ ਸਿਰ ਵਿਚਿਤ੍ਰ ਨਾਟਕ ਗ੍ਰੰਥ ਕ੍ਰਿਸ਼ਨਾ ਅਵਤਾਰੇ ਸਰਗਾਲ ਕਾਸੀ ਕੇ ਭੂਪ ਸਹਿਤ ਬਧੈ ਧਿਆਇ ਸਪੂਰਣੰ। ਆਥ ਸੁਦੱਛ ਜੁਧ ਕਥਨੰ। ਸਵਈਆ।
ਸੁਦੱਛ ਰਾਜੇ ਦੇ ਜੰਗ ਚ
ਸੈਨ ਭਜਿਓ ਜਬ ਸਤਰਨ ਕੋ,
ਜਦੋਂ ਦੁਸ਼ਮਣਾਂ ਦੀ ਫੌਜ ਭੱਜ ਗਈ,
ਤਬ ਆਪਣੇ ਸੈਨ ਮੈਂ ਸਿਆਮ ਜੂ ਆਏ।
ਕ੍ਰਿਸ਼ਨ ਜੀ ਆਪਦੀ ਫੌਜ ਚ ਆ ਗਏ।
ਆਵਤ ਦੇਵ ਹੋਤੇ ਜਿਤਨੇ, ਤਿਤਨੇ ਹਰ ਪਾਇਨ ਸੋ ਲਪਟਾਏ।
ਦੇਵਤੇ ਜਿੰਨੇ ਆਉਂਦੇ ਸੀ ਸਭ ਕ੍ਰਿਸ਼ਨ ਭਗਵਾਨ ਦੇ ਚਰਨੀ ਲਪਟ ਗਏ।
ਦੈ ਕੈ ਪ੍ਰਦਕਸ਼ਨ ਸਿਆਮ ਸਭੂ,
ਪਰਕੰਮਿਆਂ ਲੈ ਕੇ ਸ਼ਾਮ ਜੀ ਦੀ ਸਾਰੇ
ਤਿਨ ਸੰਖ ਬਜਾਏ ਕੈ ਧੂਪ ਜਗਾਏ।
ਸ਼ੰਖ ਵਜਾ ਕੇ ਧੂਪ ਵਜਾਉਣੀ ਗਾਉਣਾ ਕੀਤੀ।
ਸਿਆਮ ਭਨੈ ਸਭ ਹੂੰ ਮਨ ਮੈਂ,
ਸਾਰਿਆਂ ਨੂੰ ਮਨ ਚ ਮਹਾਰਾਜ ਕਹਿੰਦੇ ਆ, ਕ੍ਰਿਸ਼ਨ ਜੀ ਨੂੰ ਸਹੀ ਨਿਸ਼ਚੇ ਕਰਕੇ ਸੂਰਮੇ ਜਾਣਨਾ ਪਾਇਆ।
ਬਿਰਜਨਾਇਕ ਵੀਰ ਸਹੀ ਕਰ ਪਾਏ। ਉਤ ਕੈ ਉਪਮਾ ਗ੍ਰਹਿ ਦਛ ਗਏ,
ਉਧਰ ਤਾਂ ਘਰ ਦੇ ਵਿੱਚ ਚਲੇ ਗਏ ਦਸ਼ ਪਰਜਾ ਪਤਾਲ ਕੁਤਮਾ ਕਹਿ ਕੇ,
ਇਤ ਦਵਾਰਵਤੀ ਬਿਰਜਨਾਇਕ ਆਇਓ।
ਇਧਰ ਕ੍ਰਿਸ਼ਨ ਜੀ ਦਵਾਰਕਾ ਚ ਆ ਗਏ।
ਜਾਏ ਉਤੈ ਸਿਰ ਭੂਪ ਕੋ ਕਾਂਸੀ ਕੇ,
ਇਹ ਕਾਂਸੀ ਦਾ ਜਿਹੜਾ ਸਿਰ ਦਾ ਸੀ ਨਾ ਰਾਜੇ ਦਾ,
ਬੀਚ ਪਰਿਓ ਪੁਰ ਸੋਕ ਜਨਾਇਓ।
ਉਹ ਕਾਂਸੀ ਵਿੱਚ ਸਿਰ ਟੁੱਟ ਕੇ ਡਿੱਗ ਪਿਆ ਨਾ, ਇਹ ਜਣਾਇਆ ਕਾਂਸੀ ਦੇ ਰਾਜੇ ਦਾ ਪੁੱਤਰ ਆਊ ਅਸ਼ਾਂ ਤੋਂ।
ਪਾਖਤ ਭੇ ਸਭ ਯਉ ਬਤੀਆ, ਸੋਈ ਯਉ ਕਹਿ ਕਹਿ ਕਬ ਸਿਆਮ ਸੁਨਾਇਓ।
ਸਾਰਿਆਂ ਨੇ ਗੱਲ ਦੱਸੀ। ਉਹ ਮਹਾਰਾਜ ਕਹਿੰਦੇ ਕਹਿ ਕੇ ਸੁਣਾਤਾ ਹੈ ਉਸਨੇ।
ਸਿਆਮ ਜੀ ਸੋ ਹਮਰੇ ਜੈਸੇ ਭੂਪਤ,
ਕ੍ਰਿਸ਼ਨ ਜੀ ਨੇ ਸਾਡੇ ਜੈਸੇ ਰਾਜੇ,
ਕਾਜ ਕੀਓ ਫਲ ਤੈਸੋ ਹੀ ਪਾਇਓ।
ਜਿਹੜਾ ਜਿਹਾ ਸਾਡੇ ਰਾਜੇ ਨੇ ਕ੍ਰਿਸ਼ਨ ਨਾਲ ਜੰਗ ਕਰਨ ਦਾ ਕੰਮ ਕੀਤਾ, ਉਹ ਫਲ ਪਾ ਲਿਆ।
ਜਾ ਚਤਰਾਨਨ ਨਾਰਦ ਕਉ ਸਿਵ ਕਉ,
ਜਿਨ੍ਹਾਂ ਨੂੰ ਬ੍ਰਹਮਾ ਜੀ, ਨਾਰਦ, ਸ਼ਿਵ ਜੀ ਆਦਿਕ
ਉਠ ਕੈ ਜਗ ਲੋਕ ਧਿਆਵੈ।
ਸਾਰੇ ਉੱਠ ਕਰਕੇ ਰੋਜ਼ ਜੱਗ ਦੇ ਲੋਕ ਤੇ ਆਉਂਦੇ ਆ।
ਜਾ ਚਤਰਾਨਨ ਨਾਰਦ ਕਉ ਸਿਵ ਕਉ, ਉਠ ਕੈ ਜਗ ਲੋਕ ਧਿਆਵੈ। ਨਾਰ ਨਿਵਾਏ ਭਲੇ ਤਿਨ ਕਉ,
ਅੱਛਾ, ਜਿਹਨੂੰ ਬ੍ਰਹਮਾ ਨੂੰ, ਨਾਰਦ ਨੂੰ, ਸ਼ਿਵ ਜੀ ਨੂੰ ਉੱਠ ਕੇ ਜੱਗ ਦੇ ਲੋਕ ਤੇ ਆਉਂਦੇ ਆ,
ਨਾਰ ਨਿਵਾਏ ਭਲੇ ਤਿਨ ਕਉ।
ਉਹਨਾਂ ਅੱਗੇ ਗਰਦਨ ਨਵਾ ਕੇ
ਹੁਣ ਸੰਖ ਵਜਾਏ ਕੈ ਧੂਪ ਜਗਾਵੈ, ਡਾਰ ਕਾ ਫੂਲ ਭਰੀ ਭਲੀ ਬਿਦ ਸੋ।
ਸ਼ੰਖ ਵਜਾ ਕੇ ਧੂਫ ਜਗਾਉਂਦੇ ਆ, ਭਲੀ ਪ੍ਰਕਾਰ ਫੁੱਲ ਪਾ ਕੇ
ਕਬ ਸਿਆਮ ਭਨੈ ਤਿਹ ਸੋ ਸਿਰ ਨਾਵੈ।
ਉਹ ਸਿਰ ਝੁਕਾਉਂਦੇ ਉਹਨਾਂ ਅੱਗੇ।
ਤੇ ਬਿਰਜਨਾਥ ਕੇ ਸਾਧਨ ਕਉ, ਸਾਧਨ ਕਉ, ਗੁਣ ਗਾਵਤ ਗਾਵਤ ਪਾਰ ਨਾ ਪਾਵੈ।
ਉਹ ਅੱਜ ਬਿਰਜਨਾ ਜਿੱਤਣ ਵਾਸਤੇ ਉਹ ਗੁਣਾਂ ਨੂੰ ਗਾਉਂਦਿਆਂ ਦੇ ਪਾਰਾਵਾਰ ਨਹੀਂ ਪਾ ਸਕਦੇ। ਇਹ ਜਿਹੜੇ ਹਨ ਸਾਰੇ ਜਿਨ੍ਹਾਂ ਨੂੰ ਲੋਕ ਇਹ ਸਾਰੇ ਤੇ ਆਉਂਦੇ।
ਸੋਈਆ ਕਾਂਸੀ ਕੇ ਭੂਪ ਕੋ ਸੁਤ ਸੁਦੱਛਨ,
ਕਾਂਸੀ ਦੇ ਰਾਜੇ ਦਾ ਸੁਦਰਸ਼ਨ ਨਾਮੇ ਪੁੱਤਰ ਸੀ ਇੱਕ,
ਤਾ ਮਨ ਮੈਂ ਅਤ ਕ੍ਰੋਧ ਬਢਾਇਓ।
ਉਹਨੇ ਮਨ 'ਚ ਬੜਾ ਗੁੱਸਾ ਵਧਾਇਆ।
ਮੇਰੇ ਪਿਤਾ ਕੋ ਕੀਓ ਬਧ ਜਾਏ,
ਕਹਿੰਦੇ ਉਹ ਮੇਰੇ ਪਿਓ ਨੂੰ ਮਾਰਤਾ ਜਿਸ ਨੇ,
ਹਉ ਤਾਹੇ ਹਨੋ ਚਿਤ ਬੀਚ ਬਸਾਇਓ।
ਚਿੱਤ 'ਚ ਵਸਾ ਲਿਆ, ਮੈਂ ਉਹਨੂੰ ਮਾਰਾਂਗਾ ਹੁਣ।
ਮੇਰੇ ਪਿਤਾ ਕੋ ਕੀਓ ਬਧ ਜਾਏ, ਹਉ ਤਾਹੇ ਹਨੋ ਚਿਤ ਬੀਚ ਬਸਾਇਓ।
ਚਿੱਤ 'ਚ ਵਸਾ ਲਿਆ ਜਾ ਕੇ
ਸੇਵ ਕਰੀ ਸਿਵ ਕੀ ਹਿਤ ਸੋ,
ਸ਼ਿਵ ਜੀ ਦੀ ਉਪਾਸਨਾ ਕੀਤੀ ਇਹਨੇ। ਸ਼ਿਵ ਜੀ ਦਾ ਹੀ ਮੰਦਿਰ ਹੈ ਨਾ ਉੱਥੇ।
ਤਿਹ ਗਾਲ ਬਜਾਏ ਪ੍ਰਸੰਨ ਕਰਾਇਓ।
ਇਹ ਜਿਹੜੇ ਦਕਸ਼ ਪ੍ਰਜਾਪਤੀ ਨਾ ਜਿਹੜਾ, ਇਹ ਜਦੋਂ ਮਾਰਤਾ ਸੀ ਸ਼ਿਵ ਜੀ ਨੇ, ਸਿਰ ਕੱਟਤਾ ਸੀ, ਉਸ ਵੇਲੇ ਇਹਦੇ ਤੇ ਬੱਕਰੇ ਦਾ ਸਿਰ ਲਾਤਾ ਸੀ। ਉਹ ਬੱਕਰਾ ਉਲ ਉਲ ਕਰਕੇ ਬੋਲਿਆ ਤੇ ਸ਼ਿਵ ਜੀ ਖੁਸ਼ ਹੋ ਗਿਆ। ਇਸ ਪ੍ਰਕਾਰ ਦਕਸ਼ ਨੂੰ ਜਿਉਂਦਾ ਕੀਤਾ ਸੀ। ਤੇ ਇਸੇ ਪ੍ਰਕਾਰ ਜਿੰਨੇ ਪਾਂਡੇ ਆ ਉਹ ਬੱਕਰੇ ਨੂੰ ਬੋਲ ਕਰਦੇ ਕੇ ਬੋਲਦੇ ਆ, ਸ਼ਿਵ ਜੀ ਖੁਸ਼ ਹੋ ਜਾਂਦਾ। ਇਉਂ ਇਹ ਗੱਲ ਵਜਾ ਕੇ ਖੁਸ਼ ਕੀਤਾ ਉਹ ਬੱਕਰੇ ਦੇ ਬੋਲਣ ਵਾਂਗ ਕਰਦੇ, ਮੂੰਹ 'ਚ ਉਂਗਲੀ ਪਾ ਕੇ ਬੱਕਰਾ ਜੇ ਬੋਲਦਾ ਹੁੰਦਾ।
ਸਿਆਮ ਹਨੋ ਝਟ ਦਾ ਛਿਨ ਮੈਂ,
ਇਹ ਪੁੱਛ ਵਰ ਲਿਆ ਕਿ ਮੈਂ ਕ੍ਰਿਸ਼ਨ ਨੂੰ ਮਾਰਾਂ ਝੱਟ ਦੇ ਕੇ ਛਿਨ ਚ।
ਤਿਨ ਸਿਆਮ ਭਨੈ ਤਟ ਦਾ ਬਰ ਪਾਇਓ।
ਝੱਟ ਹੀ ਵਰ ਪਾ ਲਿਆ ਸੁਦਰਸ਼ਨ ਕਿ ਸ਼ਿਵ ਜੀ ਦੇ ਪਾਸੋਂ ਗੱਲ ਵਜਾ ਕੇ।
ਰੁਦਰ ਬਾਚ ਦਛ ਸੋ ਚੌਪਈ।
ਰੁਦਰ ਕਹਿੰਦਾ ਹੈ ਦਕਸ਼ ਨੂੰ।
ਤਬ ਸ਼ਿਵਜੂ ਫਿਰ ਯਉ ਉਚਰਉ।
ਫਿਰ ਸ਼ਿਵ ਜੀ ਨੇ ਉਚਾਰਿਆ,
ਹਰ ਕੇ ਬਦ ਹਿਤ ਹੋਮਹਿ ਕਰੋ।
ਕਹਿੰਦੇ ਹਵਨ ਕਰ ਵੀ ਜੇ ਕ੍ਰਿਸ਼ਨ ਜੇ ਮਾਰਨਾ ਤਾਂ।
ਤਾਂ ਤੇ ਮੂਰਤ ਏਕ ਨਿਕਰ ਹੈ।
ਇੱਕ ਹਵਨ ਚੋਂ ਮੂਰਤ ਨਿਕਲੂਗੀ,
ਸੋ ਹਰ ਜੀ ਕੇ ਪ੍ਰਾਨਨ ਹਰ ਹੈ।
ਫਿਰ ਉਹ ਤੇਰੇ ਹਰ ਦੇ ਪ੍ਰਾਣਾਂ ਨੂੰ ਨਾਸ਼ ਕਰ ਦੂਗੀ। ਸ਼ਿਵ ਜੀ ਨੇ ਉਪਾਅ ਦੱਸਿਆ।
ਦੋਹਰਾ ਏਕ ਕਹੀ ਤੇ ਜੁੱਧ ਮੈਂ,
ਇੱਕ ਇਉਂ ਕਿਹਾ ਜੰਗ ਵਿੱਚ,
ਜੋ ਕੋ ਬਿਮੁਖ ਕਰਾਏ,
ਜਿਹੜਾ ਬੇਮੁਖ ਕਰਾ ਦੂ ਨਾ ਉਸ ਨੂੰ ਮੂਰਤ ਨੂੰ,
ਤਾਂ ਪੈ ਬਲ ਨਾ ਚੱਲ ਸਕੈ।
ਉਹਦੇ ਤੇ ਜ਼ੋਰ ਨਹੀਂ ਉਹਦਾ ਮੂਰਤ ਦਾ ਚੱਲਣਾ, ਜਿਹੜੀ ਉਹ ਹਵਨ ਚੋਂ ਨਿਕਲੂਗੀ ਫਿਰ ਉਹਨੂੰ ਮਾਰੂਗੀ ਕਿ ਤੈਨੂੰ ਆ ਮਾਰੂ, ਇੰਨਾ ਕੁ ਹਿਸਾਬ ਰੱਖ ਲਈ।
ਤੋਹ ਮਾਰੈ ਫਿਰ ਆਏ।
ਕਹਿੰਦੇ ਇਹ ਚੰਗੀ ਗੱਲ ਦੱਸੀ ਹੈ।
ਸਵਈਆ ਐਸੇ ਸੁਦੱਛਨ ਕੋ ਜਬ ਹੀ,
ਜਦ ਸੁਦਰਸ਼ਨ ਨੂੰ ਇਸ ਪ੍ਰਕਾਰ
ਕਬ ਸਿਆਮ ਭਨੈ ਐਸੇ ਰੁਦਰ ਬਖਾਨਿਓ।
ਕਲਗੀਧਰ ਜੀ ਨੇ ਕਿਹਾ, ਸ਼ਿਵ ਜੀ ਨੇ ਦੱਸਿਆ, ਉਹਨੂੰ ਉੱਠ ਕੇ ਉਵੇਂ ਕੰਮ ਕੀਤਾ।
ਸੋ ਓਨ ਕਾਜ ਕੀਓ ਉਠ ਕੈ, ਆਪਣੇ ਮਨ ਮੈਂ ਅਤ ਹੀ ਹਰਖਾਨਿਓ।
ਮਨ 'ਚ ਬੜਾ ਖੁਸ਼ ਹੋ ਗਿਆ, ਉਹਨੂੰ ਪਤਾ ਵੀ ਉਲਟੀ ਮੈਨੂੰ ਹੀ ਮਾਰਨਾ ਇਹਨੇ।
ਹੋਮ ਕੀਓ ਤਿਨ ਪਾਵਕ ਮੈਂ, ਕਿਰਤ ਅਛਤ ਜਾਓ ਜੈਸੇ ਬੇਦਨ ਮਾਨਿਓ।
ਅੱਗ ਵਿੱਚ ਹਵਨ ਕੀਤਾ ਉਸ ਨੇ। ਅਛਤ ਚੌਲ ਘਿਓ ਆਦਿਕ ਜਿਵੇਂ ਵੇਦ ਵਿੱਚ ਮੰਨਿਆ ਸੀ ਜਗ ਕੀਤਾ।
ਰੁਦਰ ਕੇ ਭਾਖਬੇ ਕੋ ਸੋ ਕਛੂ,
ਸ਼ਿਵ ਜੀ ਦਾ ਜਿਹੜਾ ਕਹਿਣਾ ਸੀ ਨਾ ਵੀ ਤੈਨੂੰ ਹੀ ਮਾਰ ਦੂਗੀ ਉਲਟ ਕੀ ਜੇ ਮੂਰਤ, ਜੇ ਜ਼ੋਰ ਨਾ ਚੱਲਿਆ,
ਕਬ ਸਿਆਮ ਭਨੈ ਜੜ ਭੇਦ ਨਾ ਜਾਣਿਓ।
ਉਹ ਮੂਰਖ ਨੂੰ ਭੇਤ ਹੀ ਨਾ ਸਮਝਿਆ, ਉਹ ਮੂਰਤ ਪ੍ਰਗਟ ਕਰਦਾ।
ਤਉ ਨਿਕਤੀ ਤਿਹ ਤੇ ਪ੍ਰਤਮਾ,
ਉਸ ਵੇਲੇ ਤਸਵੀਰ ਨਿਕਲੀ ਇੱਕ ਹਵਨ ਚੋਂ,
ਤੇ ਦੇਖਤ ਹੀ ਸਭ ਕੋ ਡਰ ਆਵੈ।
ਸਾਰਿਆਂ ਨੂੰ ਡਰ ਆਉਂਦਾ ਵੇਖ ਕੇ।
ਕੌਣ ਬਲੀ ਪ੍ਰਗਟਿਓ ਜਗ ਮੈਂ,
ਕਹਿੰਦੇ ਕੌਣ ਬਲੀ ਐਸਾ ਪ੍ਰਗਟ ਹੋ ਗਿਆ ਜੱਗ 'ਚ ਜਿਹੜਾ ਇਹ ਭੱਜੀ ਆਉਂਦੀ ਨੂੰ ਰੋਕ ਲਊਗਾ।
ਤਿਹ ਧਾਵਤ ਅਗਰਜ ਕੋ ਠਹਿਰਾਵੈ। ਠਾਂਡੀ ਭਈ ਕਰ ਲੈ ਕੈ ਗਦਾ,
ਹੱਥ 'ਚ ਗੁਰਜ ਲੈ ਕੇ ਪਕੜ ਕੇ ਖੜੀ ਹੋ ਗਈ ਉਹ ਮੂਰਤ,
ਅਤ ਰੋਸ ਕੈ ਦਾਂਤ ਸੋ ਦਾਂਤ ਬਜਾਵੈ।
ਦੰਦ ਤੇ ਦੰਦ ਵਜਾਉਂਦੀ ਹੈ।
ਐਸੇ ਲਖਿਓ ਸਭ ਹੂੰ ਇਹ ਤੇ,
ਸਾਰਿਆਂ ਨੂੰ ਸਮਝ ਆਈ ਇਹ ਕ੍ਰਿਸ਼ਨ ਨੂੰ ਜ਼ਰੂਰ ਮਾਰ ਦੂਗੀ ਮੂਰਤ, ਕ੍ਰਿਸ਼ਨ ਨਹੀਂ ਜਿਉਂਦਾ ਜਾਣਾ ਪਾਵੇਗਾ।
ਬਿਰਜ ਨਾਇਕ ਜੀਵਤ ਜਾਨ ਨ ਪਾਵੈ। ਚੌਪਈ ਤਬ ਦੇਸ਼ ਦਵਾਰਵਤੀ ਕੀ ਧਾਈ,
ਉਦੋਂ ਦਵਾਰਵਤੀ ਵੱਲ ਨੂੰ ਤੋਰਤੀ, ਇਹ ਸਿੱਟਾ ਸਿੱਟ ਦਿੰਦੇ ਨੇ ਇਸ ਤਰ੍ਹਾਂ ਦੀਆਂ ਹੀ ਬਣਾ ਬਣਾ ਕੇ ਕੋਈ ਤੌੜੀਆਂ ਉਡਾਉਂਦੇ ਆ, ਇਹੋ ਜਿਹੇ ਮੰਤਰੀ ਜੰਤਰੀ ਲੋਕ ਕਰਦੇ ਆ।
ਅਤ ਚਿਤ ਆਪਣੇ ਕ੍ਰੋਧ ਬਢਾਈ।
ਉਹ ਜੇ ਤੌੜੀ ਜੀ ਦਾ ਜ਼ੋਰ ਨਾ ਚੱਲੇ ਉਸੇ ਨੂੰ ਮਾਰ ਦਿੰਦੀ ਆ ਕੇ, ਉਹ ਵੀ ਅੱਗ ਦੀ ਮੱਚਦੀ ਹੁੰਦੀ ਵਿੱਚ ਚਲੇ।
ਅਤ ਚਿਤ ਆਪਣੇ ਕ੍ਰੋਧ
ਬੈਰ ਸਾਰਾ ਚਿੱਤ ਗੁੱਸਾ ਵਧਾ ਕੇ।
ਸ੍ਰੀ ਬਿਰਜਨਾਥ ਇਤੈ ਸੁਨ ਪਾਇਓ।
ਇਧਰ ਕ੍ਰਿਸ਼ਨ ਜੀ ਨੂੰ ਪਤਾ ਲੱਗਾ, ਇੱਕ ਤੇਜ ਸਾਡੇ ਤੇ ਆ ਗਿਆ ਚੜ ਕੇ,
ਏਕ ਤੇਜ ਕੋ ਹਮ ਪੈ ਆਇਓ। ਜੋ ਏਕੇ ਫੁਨ ਅਗਰ ਜੇ ਆਵੈ, ਸੋ ਸਭ ਭਸਮ ਹੋਤ ਹੀ ਜਾਵੈ।
ਜਿਹੜਾ ਇਹਦੇ ਅੱਗੇ ਆਊਗਾ ਉਹ ਸਭ ਸੁਆਹ ਹੀ ਹੁੰਦਾ ਜਾਊਗਾ।
ਜੋ ਇਨ ਸੰਗ ਮਾਂਡ ਰਨ ਲਰੈ, ਸੋ ਜਮ ਲੋਕ ਪਿਆਨੋ ਕਰੈ।
ਜਿਹੜਾ ਇਹਨਾਂ ਜੰਗ ਰਚੇਗਾ ਉਹ ਝੱਟ ਜਮਪੁਰੀ ਚਲਿਆ ਜਾਏਗਾ।
ਸਵਈਆ ਜੋ ਉਹ ਕੇ ਮੁਖ ਆਏ ਗਇਓ ਪ੍ਰਭ,
ਜਿਹੜਾ ਉਹਨਾਂ ਦੇ ਸਾਹਮਣੇ ਆ ਗਿਆ ਨਾ,
ਸੋ ਉਨਹੂ ਛਿਨ ਮਹਿ ਜਰਾਇਓ।
ਉਹ ਛਾਤੀ ਸਾੜ ਦਿੱਤਾ ਉਸਨੇ।
ਕਿਉ ਸੁਨ ਬਾਤ ਚੜਿਓ ਰਥ ਪੈ ਹਰ,
ਕ੍ਰਿਸ਼ਨ ਜੀ ਤਾਂ ਚੜ ਗਿਆ ਫਿਰ ਰਸਤੇ ਸੁਣ ਕੇ,
ਤਾਹੀ ਕੀ ਸਮ ਹੋਏ ਚੱਕਰ ਚਲਾਇਓ।
ਸਾਹਮਣੇ ਸੁਦਰਸ਼ਨ ਚੱਕਰ ਚਲਾ ਦਿੱਤਾ ਉਸਦੇ।
ਚੱਕਰ ਸੁਦਰਸ਼ਨ ਕੇ ਤਨ ਅਗਰ,
ਸੁਦਰਸ਼ਨ ਚੱਕਰ ਦੇ ਅੱਗੇ
ਨਾ ਤਾਹੀ ਕੋ ਪੌਰਖ ਨੈਕ ਬਸਾਇਓ।
ਉਹਦਾ ਉਦਮ ਜਿਹੜਾ ਬਲ ਨਹੀਂ ਚੱਲਿਆ, ਉਸ ਉਹ ਜਿਹੜੀ ਮੂਰਤ ਬਣਾ ਕੇ ਭੇਜੀ ਸੀ।
ਅੰਤ ਕਿਸਾਇ ਚੱਲੀ ਫਿਰ ਕੈ,
ਅੰਤ ਨੂੰ ਸ਼ਰਮਿੰਦੀ ਹੋ ਕੇ ਚੱਲ ਪਈ।
ਕਬ ਸਿਆਮ ਕਹੈ ਸੋ ਭੂਪਤ ਕਹਾਇਓ।
ਉਸੇ ਰਾਜੇ ਨੂੰ ਸਿੰਘ ਦੇ ਤਾਈ ਸੁਦਰਸ਼ਨ ਰਾਜੇ ਨੂੰ ਮਾਰਤਾ।
ਕਵਿਓ ਬਾਈ ਸਵਈਆ ਸ੍ਰੀ ਬਿਰਜ ਨਾਇਕ ਕੋ ਜਿਨਹੂ,
ਦੇਖ ਲਓ ਕ੍ਰਿਸ਼ਨ ਭਗਵਾਨ ਨੂੰ ਜਿਸ ਨੂੰ ਮਹਾਰਾਜ ਕਹਿੰਦੇ ਹੈ, ਜਿਹਨਾਂ ਧਿਆਨ ਨਹੀਂ ਲਾਇਆ ਹੈ ਭਾਗਵਤ ਦਾ ਉਲਥਾ ਸਮਝਣਾ।
ਕਬ ਸਿਆਮ ਭਨੈ ਨਹਿ ਧਿਆਨ ਲਗਾਇਓ। ਔਰ ਕਹਾਂ ਭਇਓ ਜੋ ਗੁਣ ਕਾਹੂ ਕੇ,
ਇਹ ਕੀ ਹੋ ਗਿਆ ਜੇ ਕਿਸੇ ਨੇ ਗੁਣ ਕਿਸੇ ਦੇ
ਗਾਵਤ ਹੈ ਗੁਣ ਸਿਆਮ ਨਾ ਗਾਇਓ।
ਭਗਵਾਨ ਨੂੰ ਨਹੀਂ ਗਾਇਆ, ਗਾਉਣ ਗਾਉਂਦਾ ਹੈ।
ਔਰ ਕਹਾਂ ਭਇਓ ਜੋ ਜਗਦੀਸ਼,
ਹੋਰ ਕੀ ਹੋ ਗਿਆ ਜੇ ਜਗਦੀਸ਼
ਬਿਨਾ ਸੋ ਗਣੇਸ਼ ਮਹੇਸ਼ ਮਨਾਇਓ।
ਗਣੇਸ਼ਾਂ ਮਹੇਸ਼ਾਂ ਨੂੰ ਮਨਾਉਂਦਾ ਫਿਰਿਆ, ਪਰਮੇਸ਼ਰ ਤੋਂ ਬਿਨਾਂ ਉਹਨੂੰ ਕੀ ਲਾਭ ਹੋਇਆ ਹੈ?
ਲੋਕ ਪਰਲੋਕ ਕਹਿ ਕਬ ਸਿਆਮ,
ਮਹਾਰਾਜ ਕਹਿੰਦੇ ਲੋਕ ਪਰਲੋਕ ਚ ਆਪਦਾ ਜਨਮ ਹੀ ਗਵਾ ਲਿਆ ਜਿਹਨੇ ਮਹਾਰਾਜ ਦੇ ਗੁਣ ਨਹੀਂ ਗਾਏ।
ਸਦਾ ਤੇ ਆਪ ਨੂੰ ਜਨਮ ਗਵਾਇਓ। ਇਹ ਸ੍ਰੀ ਵਿਚਿੱਤਰ ਨਾਟਕੇ ਮੂਰਤ ਸੁਦੱਛਨ ਭੂਪ ਸੁਧ ਕੋ ਬਧ ਹੈ ਸਮਾਪਤੰ। ਵਾਹਿਗੁਰੂ ਖਾਲਸਾ ਵਾਹਿਗੁਰੂ। ਅਥ ਕਪ ਬਦ ਕਥਨੰ ਸਵਈਆ।
ਸ਼ਰਾਬ ਪੀਂਦਾ ਮਾਰ
ਸੋ ਜੀਤ ਕੈ ਸ਼ੋਰ ਦਇਓ ਰਨ ਮੈਂ,
ਉਹਨੂੰ ਜੰਗ ਜਿੱਤ ਕੇ ਛੱਡ ਦਿੱਤਾ।
ਨਿਰਪ ਜੋ ਰਨ ਤੇ ਕਬਹੂ ਨਾ ਟਰੈ।
ਜਿਹੜਾ ਰਾਜਾ ਕਦੇ ਜੰਗ ਤੋਂ ਨਹੀਂ ਸੀ ਟਰਿਆ,
ਲਈ ਕਾਟ ਸਹਸਤਰ ਭੁਜਾ ਤੇਹ ਕੀ,
ਹਜ਼ਾਰ ਬਾਹਾਂ ਦੇ ਲੋ ਸੰਸਰ ਪੂਜਾ ਦੀਆਂ ਕੱਟ ਲੀਆਂ, ਇਤੋਂ 14 ਲੋਕ ਡਰਦੇ ਸੀ।
ਜੇ ਤੇ ਫੁਨ 14 ਲੋਕ ਡਰੈ। ਕਰ ਕੰਚਨ ਧਾਮ ਦਏ ਤਿਹ ਕੋ, ਬਿਜ ਮੰਗ ਸਦਾ ਜੋ ਪੇਟ ਭਰੈ।
ਸੋਨੇ ਦੇ ਘਰ ਬਣਾਤੇ, ਜਿਹੜੇ ਬਾਹਮਣ ਮੰਗ ਕੇ ਪੇਟ ਪਰ ਸੁਦਾਮੇ ਦੀ ਸੁਦਾਮਾਪੁਰੀ ਸੋਨੇ ਦੀ ਬਣਾਤੀ,
ਸੁਣ ਰਾਖ ਲਾਜ ਲਈ ਦ੍ਰੁਪਤੀ, ਬਿਰਜਨਾਥ ਬਿਨਾ ਐਸੀ ਕੌਣ ਕਰੈ।
ਦ੍ਰੋਪਦੀ ਦੀ ਲਾਜ ਰੱਖ ਲਈ। ਕੌਣ ਕਰ ਸਕਦਾ ਹੈ ਜੀ ਭਗਵਾਨ ਤੋਂ ਬਿਨਾਂ?
ਚੌਪਈ ਰੇਵਤ ਨਗਰ ਹਲ ਤਰਜੂ ਗਇਓ,
ਰੇਵਤ ਨਾਮੇ ਨਗਰ ਚ, ਰੇਵਤ ਰਾਜੇ ਦਾ ਨਗਰ ਸੀ ਨਾ, ਬਲਭੱਦਰ ਉੱਥੇ ਗਿਆ। ਸੁਣੋ,
ਤ੍ਰਿय ਸੰਗ ਲੈ ਹੁਲਾਸ ਚਿਤ ਭਇਓ।
ਆਪਣੀ ਰੇਵਤੀ ਨੂੰ ਨਾਲ ਲੈ ਕੇ ਉਤਸ਼ਾਹ ਦੇ ਸਹਿਤ ਚਿੱਤ ਹੋਇਆ।
ਸਭਨ ਤਹਾਂ ਮਿਲ ਮਦਰਾ ਪੀਓ,
ਸਾਰਿਆਂ ਮਿਲ ਕੇ ਸ਼ਰਾਬ ਪੀ ਲਈ। ਉਹ ਕੁਛ ਕਰਨਾ ਸੀ ਉਹਨਾਂ ਨੂੰ, ਹੋਰ ਕਰਨਾ।
ਗਾਵਤ ਭਇਓ ਉਗਮ ਕਹਿ ਹੀਓ, ਉਮਕ ਕਹਿ ਹੀਓ।
ਉਹ ਕੇ ਹਿਰਦੇ ਨਾਲ ਲੱਗਾ ਗਾਉਣ ਲਈ, ਸ਼ਰਾਬ ਦੀ ਸੁਣਨੀ ਤੁਸੀਂ ਸੁਣ ਲਓ।
ਇੱਕ ਕਪ ਹੁਤੋ ਤਹਾਂ ਸੋ ਆਇਓ, ਮਦਰਾ ਸਕਲ ਫੋਰ ਘਟ ਗਵਾਇਓ।
ਇੱਕ ਬਾਂਦਰ ਆ ਗਿਆ ਇੱਥੇ, ਉਹ ਘੜਾ ਸ਼ਰਾਬ ਦਾ ਉਹਨ ਭੰਨ ਕੇ ਗਵਾ ਦਿੱਤਾ।
ਫਾਦਤ ਭਇਓ ਰਤਿਕ ਨਾ ਡਰਿਓ, ਫਾਦਤ ਭਇਓ ਰਤਿਕ ਨਾ ਡਰਿਓ।
ਹਾਂਜੀ, ਚਪੂਸੀਆਂ ਮਾਰਦਾ ਫਿਰਦਾ, ਰੱਤੀ ਬਾਂਦਰ ਡਰਿਆ ਨਹੀਂ।
ਮੁਸਲੀ ਧਾਰ ਅਤ ਕ੍ਰੋਧਾ ਭਰਿਓ,
ਬਲਭੱਦਰ ਗੁੱਸੇ ਹੋ ਗਿਆ, ਮੇਰੀ ਸ਼ਰਾਬ ਕਿਉਂ ਡੋਲਤੀ?
ਦੋਹਰਾ ਉਠ ਠਾਂਡੋ ਮੁਸਲੀ ਭਇਓ।
ਉੱਠ ਕੇ ਖੜਾ ਹੋ ਗਿਆ ਬਲਭੱਦਰ, ਆਪਦੇ ਸ਼ਸਤਰ ਹੱਥ ਤੇ ਮੂਸਲ ਸੰਭਾਲ ਲਿਆ।
ਦੋਊ ਅਸਤਰ ਸੰਭਾਰ, ਜਿਉ ਕਪ ਨਾਚ ਫਿਰਤ ਥੋ।
ਜਿਵੇਂ ਬਾਂਦਰ ਨੱਚਦਾ ਫਿਰਦਾ ਸੀ।
ਛਿਨ ਮੈਂ ਦਇਓ ਸੰਘਾਰ।
ਉਹਨੂੰ ਮਾਰਤਾ। ਲੋ, ਇੰਨਾ ਕੁ ਸੁਣਨਾ ਸੀ ਮੈਂ।
ਇਤ ਕਬ ਕੋ ਬਲਭੱਦਰ ਬਧ ਕੀਬੋ ਸਮਾਪਤ।
ਸ਼ਾਬਾਸ਼ ਤੁਹਾਡੇ ਸੁਣਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਪਾਤਸ਼ਾਹ ਦੇ।